ਸਤਿ ਸ਼੍ਰੀ ਅਕਾਲ ਦੋਸਤੋ। Canada ਦੇ ਵਿੱਚ ਜੇ ਟਰੱਕ ਡਰਾਈਵਿੰਗ ਸਕੂਲਸ ਦੀ ਗੱਲ ਕਰੀਏ ਤਾਂ ਬਹੁਤ ਡਿਮਾਂਡ ਆ, ਖਾਸ ਕਰਕੇ ਪੰਜਾਬੀ ਸਕੂਲ 'ਚ, ਜਿਹਦੇ ਵਿੱਚ ਜਿਹੜਾ ਪੂਰਾ ਕੋਰਸ ਆ ਪੰਜਾਬੀ ਦੇ ਵਿੱਚ ਕਰਵਾਇਆ ਜਾਵੇ। ਇਸ ਦੀ ਪੂਰੀ ਜਾਣਕਾਰੀ ਦੇਵਾਂਗੇ। ਅਲਬਰਟਾ ਦੇ ਵਿੱਚ ਮੌਜੂਦ ਆ, ਸ਼ਹਿਰ ਐਡਮਿੰਟਨ, ਐਡਮਿੰਟਨ ਦੇ ਵਿੱਚ Indo-Canadian truck driver school. ਬਾਈ ਗੁਰਜੀਤ ਹੋਰੀ ਸਾਡੇ ਨਾਲ ਮੌਜੂਦ ਨੇ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਬਾਈ?
ਵਧੀਆ ਜੀ।
ਠੀਕ ਠਾਕ ਹੋ?
ਹਾਂਜੀ, ਵਧੀਆ ਜੀ।
ਬਾਈ, ਜਦੋਂ ਆਪਾਂ ਟਰੱਕ ਡਰਾਈਵਿੰਗ ਦੀ ਗੱਲ ਕਰਦੇ ਹਾਂ ਨਾ, ਸਿਖਾਉਣ ਦੀ ਗੱਲ ਕਰਦੇ ਹਾਂ, ਸਿੱਖਣ ਦੀ ਗੱਲ ਕਰਦੇ ਹਾਂ, ਤਾਂ ਬਹੁਤ ਘੱਟ ਇਹੋ ਜਿਹੇ ਸਕੂਲ ਨੇ ਜਿਹੜੇ ਕਿ ਪੰਜਾਬੀ ਦੇ ਵਿੱਚ ਸਾਨੂੰ ਸਾਡੀ ਭਾਸ਼ਾ ਦੇ ਵਿੱਚ ਸਿਖਾਉਂਦੇ ਆ ਕਿ ਡਰਾਈਵਿੰਗ ਕਿੱਦਾਂ ਕਰਨੀ ਹੈ, ਕੀ ਹੁੰਦਾ।
ਹਾਂਜੀ, ਸਹੀ ਗੱਲ ਹੈ।
ਆਪਣੇ ਸਕੂਲ ਬਾਰੇ ਦੱਸੋ ਮਾੜਾ ਜਿਹਾ।
ਆਪਣਾ ਜਿਹੜਾ ਸਕੂਲ ਆ, ਇਹ ਹੈਗਾ ਆ ਐਡਮਿੰਟਨ ਦੇ ਖਾਸ ਪੰਜਾਬੀਆਂ ਦੇ ਗੜ੍ਹ ਐਡਮਿੰਟਨ ਸਾਊਥ ਦੇ ਵਿੱਚ।
ਓਕੇ, ਹਾਂ
ਠੀਕ ਹੈ ਜੀ। ਇਸੇ ਕਰਕੇ ਆਪਾਂ ਇੱਥੇ ਸਕੂਲ ਓਪਨ ਕੀਤਾ ਕਿਉਂਕਿ ਆਪਣੇ ਬੰਦੇ ਜ਼ਿਆਦਾ ਇੱਥੇ ਹੀ ਰਹਿੰਦੇ ਆ।
ਜੀ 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 ਜੀ।
ਠੀਕ ਹੈ ਜੀ, ਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਆਉਣਾ ਜਾਣਾ ਸੌਖਾ ਹੈ ਇੱਥੇ ਸਭ ਤੋਂ ਪਹਿਲਾਂ।
ਬਾਈ, ਜਿਹਨੇ ਵੀ ਟਰੱਕ ਦਾ ਲਾਇਸੈਂਸ ਬਣਾਉਣਾ, ਉਹ ਮਤਲਬ ਪਹਿਲਾਂ ਜਿਵੇਂ ਹੈ ਵੀ ਜਿਵੇਂ ਕਲਾਸ 5 ਦਾ ਇੱਥੇ ਹਨਾ ਚੱਲਦਾ, ਕਲਾਸ 5 ਹੀ ਚੱਲਦਾ ਨਾ, ਕਲਾਸ 5 ਤੋਂ ਕਲਾਸ 1 ਆ ਜਿਹੜਾ ਟਰੱਕ ਦਾ ਆ ਜਾਂਦਾ, ਤਾਂ ਕੀ ਕੀ ਜਿਹੜੀਆਂ ਉਹਨਾਂ ਨੂੰ ਚੀਜ਼ਾਂ ਦੀ ਰਿਕੁਆਇਰਮੈਂਟ ਆ ਜਦੋਂ ਟ੍ਰੇਨਿੰਗ ਸ਼ੁਰੂ ਕਰਨੀ ਹੈ?
ਹਾਂਜੀ। ਹਾਂਜੀ। ਸਭ ਤੋਂ ਪਹਿਲਾਂ ਤੁਹਾਨੂੰ ਕਲਾਸ 5 ਦਾ ਲਾਇਸੈਂਸ ਲੈਣਾ ਜ਼ਿਆਦਾ ਜ਼ਰੂਰੀ ਹੈ।
ਹੂੰ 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 ਮਤਲਬ ਹੈ ਹੀ ਕੰਪਲਸਰੀ ਹੈ।
ਠੀਕ ਹੈ ਜੀ, ਜ਼ਰੂਰੀ ਹੈ ਜ਼ਿਆਦਾ ਕਿ ਹਾਂਜੀ, ਕੰਪਲਸਰੀ ਹੈ। ਉਸ ਤੋਂ ਬਾਅਦ ਹੀ ਤੁਸੀਂ ਕਲਾਸ 1 ਲਈ ਐਲੀਜੀਬਲ ਹੁੰਦੇ ਹੋ, ਅਦਰਵਾਈਜ਼ ਨਹੀਂ, ਕਿਉਂਕਿ ਜੇ ਤੁਹਾਨੂੰ ਅਕੋਰਡਿੰਗ ਟੂ ਗੌਰਮੈਂਟ ਜੇ ਤੁਹਾਨੂੰ ਕੋਈ ਰੋਡ ਦਾ ਲਾ ਨਹੀਂ ਪਤਾ, ਫਿਰ ਤੁਸੀਂ ਕਿੱਦਾਂ ਟਰੱਕ ਵੀ ਡਰਾਈਵ ਕਰ ਸਕਦੇ?
ਹੂੰ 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 ਬਿਲਕੁਲ।
ਤਾਂ ਕਰਕੇ ਉਹ ਸਭ ਤੋਂ ਪਹਿਲਾਂ ਜ਼ਰੂਰੀ ਕੰਪਲਸਰੀ ਹੈ।
ਕਿੰਨਾ ਕੁ ਚਿਰ ਲੱਗ ਜਾਂਦਾ ਬਾਈ, ਜਿਵੇਂ ਹੁਣ ਕਿਸੇ ਇੱਕ ਮੰਨ ਲਓ ਮੈਂ ਲੈਣਾ, ਤਾਂ ਕਿੰਨਾ ਕੁ ਟਾਈਮ ਲੱਗ ਜਾਂਦਾ ਇੱਕ ਲਾਇਸੈਂਸ ਲੈਣ ਵਾਸਤੇ ਟਰੱਕ ਦਾ ਟੈਸਟ?
ਮਿਨੀਮਮ 6 ਵੀਕਾਂ ਮੰਨ ਕੇ ਚੱਲੋ ਤੁਸੀਂ, 6 ਵੀਕਾਂ ਤਾਂ ਮਿਨੀਮਮ ਲੱਗਦੀਆਂ।
ਮਤਲਬ ਡੇਢ ਮਹੀਨਾ ਆਪਾਂ ਮੰਨ ਕੇ ਚੱਲੀਏ।
ਹਾਂਜੀ।
ਤੇ ਖਾਸ ਕਰਕੇ ਨਾ ਬਾਈ, ਇੱਕ ਬੜਾ ਰੌਲਾ ਹੁੰਦਾ ਕਿ ਜਿਹੜੇ ਟਰੱਕ ਆ ਹੁਣ ਸਾਰੇ ਆਟੋਮੈਟਿਕ ਆ ਹਨਾ, ਆਟੋਮੈਟਿਕ ਤੇ ਮੈਨੂਅਲ ਦਾ ਕੀ ਡਿਫਰੈਂਸ ਹੈ, ਕੀ ਇਹਦੇ ਚੱਕਰ ਹੈ? ਰੌਲਾ ਇਹ ਬੜਾ ਹੈਗਾ, ਕੋਈ ਕਹਿੰਦਾ ਜੀ ਆਟੋਮੈਟਿਕ ਲੈ ਲਓ ਜੀ, ਕੋਈ ਕਹਿੰਦਾ ਮੈਨੂਅਲ ਲੈ ਲਓ ਜੀ, ਇਹ ਕੀ ਚੱਕਰ ਹੈ?
ਇੱਦਾਂ ਜੀ, ਆਟੋਮੈਟਿਕ ਲੈਣਾ ਥੋੜ੍ਹਾ ਜਿਹਾ ਲਾਇਸੈਂਸ ਈਜ਼ੀ ਆ, ਬਟ ਜੇ ਮੋਰ ਓਪਰਚੁਨਿਟੀ ਦੀ ਗੱਲ ਕਰਦੇ ਆ ਤਾਂ ਮੈਨੂਅਲ ਦੇ ਵਿੱਚ ਆ।
ਹੂੰ ਹੂੰ
ਅਲਬਰਟਾ ਦੇ ਵਿੱਚ ਮੋਸਟਲੀ ਲੋਕਲ ਕੰਮ ਹੋਣ ਕਰਕੇ ਮੈਨੂਅਲ ਟਰੱਕ ਹੀ ਆ ਜ਼ਿਆਦਾ, ਅਤੇ ਇੱਥੇ ਮੈਨੂਅਲ ਟਰੱਕ ਲਾਇਸੈਂਸ ਦੀ ਹੀ ਜ਼ਿਆਦਾ
ਹੂੰ ਡਿਮਾਂਡ ਹੈ।
ਆਪਣੇ ਕੀ ਕਹਿ ਸਕਦੇ ਡਿਮਾਂਡ ਆ। ਹਾਂਜੀ, ਇਸ ਕਰਕੇ ਇੱਥੇ ਮੈਨੂਅਲ ਹੀ ਜ਼ਿਆਦਾ, ਬਟ ਜੋਬ ਓਪਰਚੁਨਿਟੀ ਹਮੇਸ਼ਾ ਮੈਨੂਅਲ 'ਚ ਹੀ ਜ਼ਿਆਦਾ ਹੁੰਦੀ ਹੈ।
ਹੂੰ ਮੈਨੂਅਲ 'ਚ ਜ਼ਿਆਦਾ ਹੁੰਦੀ ਹੈ।
ਹਾਂਜੀ, ਖਾਸ ਕਰਕੇ ਜਿਵੇਂ ਤੁਸੀਂ ਆਇਲ ਫੀਲਡ।
ਤੇ ਬਾਈ ਇੱਕ ਜਿਹੜਾ ਹੋਰ ਆ, ਜਿਵੇਂ ਮੈਨੂਅਲ ਦਾ ਆਪਾਂ ਗੱਲ ਕਰਦੇ ਹਾਂ ਨਾ, ਮੈਨੂਅਲ ਜਿਵੇਂ ਆਪਾਂ ਇੰਡੀਆ ਗੱਡੀਆਂ ਸਾਰੀਆਂ ਮੈਨੂਅਲ ਹੀ ਆ ਨਾ, ਇੰਡੀਆ ਚਲਾਉਂਦੇ ਆਏ ਆ, ਤਾਂ ਇਹ ਸਿਸਟਮ ਸਾਰਾ ਉਦਾਂ ਹੀ ਹੁੰਦਾ ਵੀ ਜਿਵੇਂ ਆਪਾਂ ਇੰਡੀਆ ਵਾਲੀਆਂ ਗੱਡੀਆਂ ਜਿਵੇਂ ਚਲਾਉਣੇ ਆ ਮੈਨੂਅਲ ਵੀ ਕਲੱਚ ਦੱਬਿਆ, ਗੇਅਰ ਪਾਇਆ ਤੇ ਤੋਰ ਲਿਆ?
ਹਾਂਜੀ। ਨਹੀਂ, ਇਹ ਨਹੀਂ, ਇੱਦਾਂ ਨਹੀਂ ਹੈਗਾ, ਇਹ ਥੋੜ੍ਹਾ ਜਿਹਾ ਡਿਫਰੈਂਟ ਆ।
ਅੱਛਾ ਅੱਛਾ, ਮੈਨੂਅਲ ਦੇ ਵਿੱਚ ਵੀ ਡਿਫਰੈਂਟ ਹੈ ਇੰਡੀਆ ਨਾਲੋਂ।
ਅਤੇ ਹਾਂਜੀ, ਤੁਸੀਂ ਜੇ ਮੈਂ ਤੁਹਾਨੂੰ ਸਿੰਪਲੀ ਤਰੀਕੇ ਨਾਲ ਦੱਸਾਂ, ਤੁਸੀਂ ਇੰਡੀਆ ਦੇਖੇ ਹੋਣਾ ਰੋਡਵੇਜ ਬੱਸਾਂ ਜਾਂ ਕਿਵੇਂ ਆ, ਉਹ ਲਾਈਕ ਕਲੱਚ ਦੋ ਵਾਰੀ ਟਵਾਈਸ ਯੂਜ਼ ਕਰਦੇ ਆ, ਜਾਂ ਟਰੱਕ ਬੱਸ ਰੋਕਣ ਵੇਲੇ ਜਾਂ ਤੋਰਨ ਵੇਲੇ, ਸੇਮ ਥਿੰਗ ਹੈ।
ਹੂੰ ਹਾਂਜੀ ਬਾਈ। ਹਾਂ ਹਾਂ ਹਾਂਜੀ। ਅੱਛਾ, ਉਦਾਂ ਹੀ ਹੁੰਦਾ ਹੈ।
ਹਾਂਜੀ,
ਬਾਈ ਆਪਣੇ ਸਕੂਲ ਬਾਰੇ ਦੱਸੋ ਵੀ ਸਕੂਲ ਦਾ ਐਡਰੈਸ ਕੀ ਆ ਤੇ ਕਿੱਥੇ ਇਹ ਲੋਕੇਟਡ ਹੈ ਹਨਾ?
ਇਹ ਸਾਡਾ ਹੈਗਾ ਆ ਸਕੂਲ 6 6145 75 Street North West, Edmonton. ਠੀਕ ਹੈ ਜੀ, ਆ ਹੈਗਾ ਆਪਣਾ ਨੰਬਰ ਤੇ ਜੇ ਤੁਸੀਂ ਮੇਰਾ ਵੀ ਨੰਬਰ ਲੈਣਾ ਤਾਂ ਮੇਰਾ ਵੀ ਨੰਬਰ ਲੈ ਸਕਦੇ ਆ।
ਇੱਥੇ ਸੈੱਟ।
ਇਹ ਆਪਣੇ ਸੀਨੀਅਰ ਇੰਸਟ੍ਰਕਟਰ ਦਾ ਨੰਬਰ ਆ।
ਅੱਛਾ ਜੀ।
ਹਾਂਜੀ।
ਤੇ ਜੇ ਜੋ ਵੀ ਤੁਹਾਡੇ ਕੋਲ ਕੋਈ ਆਉਂਦਾ ਤਾਂ ਉਹ ਕੀ ਕੀ ਡਾਕੂਮੈਂਟ ਲੈ ਕੇ ਆਵੇ, ਕਿਸ ਤਰ੍ਹਾਂ ਦੇ ਡਾਕੂਮੈਂਟ ਤੁਹਾਡੇ ਕੋਲ ਲੈ ਕੇ ਪਹੁੰਚੇ?
ਮੇਨ ਕਲਾਸ 5 ਦਾ ਲਾਇਸੈਂਸ ਹੀ ਜ਼ਰੂਰੀ ਹੈ।
ਕਲਾਸ 5 ਤੋਂ ਬਾਅਦ ਉਹ ਤੁਹਾਡੇ।
ਹਾਂਜੀ, ਫੇਰ ਹੀ ਅਸੀਂ ਐਡਮਿਸ਼ਨ ਕਰ ਸਕਦੇ ਹਾਂ, ਉਸ ਤੋਂ ਬਗੈਰ ਐਡਮਿਸ਼ਨ ਲੈ ਹੀ ਨਹੀਂ ਸਕਦੇ।
ਬਾਈ ਇੱਕ ਹੋਰ ਆ, ਜਿਹੜੇ ਹਨਾ ਸਕੂਲ ਬਹੁਤ ਨੇ, ਸਕੂਲ ਤਾਂ ਇੱਥੇ ਮੈਂ ਇੱਥੇ ਰਸਤੇ 'ਚ ਵੀ ਆਪਾਂ ਦੇਖਿਆ ਕਿ ਕਾਫੀ ਸਕੂਲ ਨੇ ਹਨਾ।
ਹਾਂਜੀ। ਹਾਂਜੀ।
ਜੇ ਆਪਾਂ ਇੰਡੋ ਕੈਨੇਡੀਅਨ ਦੀ ਗੱਲ ਕਰੀਏ ਤਾਂ ਇਹ ਦੂਜੇ ਸਕੂਲਾਂ ਨਾਲੋਂ ਵੱਖਰਾ ਕੀ ਹੈ,
ਵੱਖਰਾ
ਅਲੱਗ ਕੀ ਆ, ਮਤਲਬ ਤੁਹਾਡੀ ਸਪੈਸ਼ਲਟੀ ਕੀ ਆ ਹਨਾ? ਕਿਉਂਕਿ ਜੇ ਕਿਸੇ ਨੂੰ ਕਹੀਏ ਵੀ ਤੁਹਾਡਾ ਸਿਖਾਉਣ ਦਾ ਢੰਗ ਵੱਖਰਾ ਹੈ, ਤੁਹਾਡਾ ਸਟੂਡੈਂਟ ਨੂੰ ਟਰੀਟ ਕਰਨ ਦਾ ਸਿਸਟਮ ਵੱਖਰਾ ਹੈ।
ਸਭ ਤੋਂ ਪਹਿਲਾਂ ਤਾਂ ਕਹਿ ਸਕਦੇ ਹਾਂ ਵੀ ਆਪਾਂ ਕਦੀ ਜਿਹੜਾ ਮਾਹੌਲ ਆ ਫਰੈਂਡਲੀ ਰੱਖੋ, ਕਦੀ ਸਿੱਖਣ ਵਾਲੇ ਨੂੰ ਕਦੀ ਫੀਲ ਨਹੀਂ ਕਰਾਈਦਾ ਵੀ ਅਸੀਂ ਤੁਹਾਡੇ ਟੀਚਰ ਹਾਂ ਜਾਂ ਕਿਵੇਂ ਆ। ਸਭ ਤੋਂ ਮੇਨ ਗੱਲ ਤਾਂ ਇਹੀ ਆ। ਦੂਜਾ, ਸਾਡੇ ਸਕੈਜੂਅਲ ਫਲੈਕਸੀਬਲ ਨੇ।
ਹੂੰ ਹੂੰ
ਤੀਜਾ, ਕਲਾਸਾਂ ਦੀ ਕੋਈ ਟਾਈਮਿੰਗ ਨਹੀਂ ਹੈਗੀ ਕਿ ਹਾਂ ਤੁਹਾਨੂੰ ਇੰਨੇ ਕੁ ਟਾਈਮ ਦੀ ਕਲਾਸ ਮਿਲਣੀ ਆ ਜਾਂ ਕਿਵੇਂ ਆ।
ਹੂੰ
ਅਕੋਰਡਿੰਗ ਟੂ ਸਟੂਡੈਂਟ, ਜਿੱਦਾਂ ਕਿਸੇ ਦਾ ਕੋਈ ਹੱਥ ਟਿਕਦਾ ਜਾਂ ਜੇ ਕਿਸੇ ਦਾ ਘੱਟ ਟਿਕਦਾ, ਫਿਰ ਉਹਨੂੰ ਵੱਧ ਟਾਈਮ ਵੀ ਦੇਈਦਾ।
ਹੂੰ
ਜਿਵੇਂ ਜਿਵੇਂ ਉਹਦੀ ਟੈਸਟ ਦੀ ਡੇਟ ਨੇੜੇ ਆਈ ਜਾਂਦੀ ਹੈ, ਨੇੜੇ ਆਈ ਜਾਂਦਾ, ਫਿਰ ਉਹ 'ਤੇ ਹੋਰ ਥੋੜ੍ਹਾ ਜਿਹਾ ਜ਼ੋਰ ਦੇਣਾ ਆਪਾਂ ਸਟਾਰਟ ਕਰ ਦਈਦਾ ਆ।
ਹੂੰ ਹੂੰ।
ਹਾਂਜੀ।
ਅੱਛਾ ਬਾਈ, ਇੱਕ ਹੋਰ ਆ, ਮੈਂ ਇਹ ਪੁੱਛਣਾ ਚਾਹੁੰਦਾ ਸੀਗਾ ਕਿ ਸਕਸੈਸ ਰੇਟ ਕਿੰਨੀ ਕੁ ਆ? ਵੀ ਹੁਣ ਬੱਚੇ ਤਾਂ ਦੇਖੋ ਜਾਂ ਸਟੂਡੈਂਟ ਕਹਿ ਲਓ ਆਉਂਦੇ ਹੀ ਰਹਿੰਦੇ ਆ ਹਨਾ, ਟੈਸਟ ਵੀ ਦਿੰਦੇ ਰਹਿੰਦੇ ਆ, ਟੈਸਟ ਵੀ ਹੁੰਦੇ ਰਹਿੰਦੇ ਆ, ਤੇ ਆਪਾਂ ਜੇ ਮੰਨ ਕੇ ਚੱਲੀਏ ਵੀ 10 ਬੱਚਿਆਂ ਪਿੱਛੇ ਆਪਣੇ ਸਕੂਲ ਦੀ ਸਕਸੈਸ ਰੇਟ ਕੀ ਆ?
ਹਾਂਜੀ। ਹਾਂਜੀ। ਤੁਸੀਂ 80% ਸਾਡੀ ਹੈਗੀ ਆ ਸਕਸੈਸ ਰੇਟ।
ਮਤਲਬ ਜੇ 10 ਬੱਚੇ ਆ ਤਾਂ 8 ਸਾਡੇ ਕਲੀਅਰ ਹੁੰਦੇ ਆ ਮਤਲਬ ਟੈਸਟ ਵਿੱਚ ਹਨਾ।
ਹਾਂਜੀ, ਨਾਰਮਲੀ।
ਤੇ ਵਾਕਈ ਦੋਸਤੋ ਕਾਫੀ ਵੱਡੀ ਗੱਲ ਹੈ।
ਜਿੱਦਾਂ, ਹਾਂਜੀ, ਜਿੱਦਾਂ ਕਿ ਜੇ ਆਪਾਂ ਇਸ ਮਹੀਨੇ ਦੀ ਗੱਲ ਕਰਦੇ ਹਾਂ ਤੇ ਆਲਮੋਸਟ ਸਾਡੇ 9 ਟੈਸਟ ਹੋ ਗਏ ਆ ਤੇ 9 ਟੈਸਟਾਂ 'ਚੋਂ ਆਲਮੋਸਟ ਸਾਡੇ 7 ਸਟੂਡੈਂਟ ਆਲਰੇਡੀ ਪਾਸ ਨੇ।
ਹਾਂ, ਓ ਵੈਰੀ ਗੁੱਡ, ਇਹ ਤਾਂ ਬਹੁਤ ਵਧੀਆ ਰਿਜ਼ਲਟ ਹੈ ਹਨਾ।
ਹਾਂਜੀ।
ਸੋ ਦੋਸਤੋ, ਅਗਰ ਤੁਸੀਂ ਵੀ ਟਰੱਕ ਦਾ ਲਾਇਸੈਂਸ ਲੈਣਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਕਿ ਹੁਣ ਟਰੱਕ ਡਰਾਈਵਿੰਗ ਸ਼ੁਰੂ ਕਰਨੀ ਹੈ, ਤਾਂ ਤੁਹਾਡੇ ਵਾਸਤੇ ਮੈਨੂੰ ਲੱਗਦਾ ਇਹ ਸਹੀ ਮੌਕਾ ਤੇ ਸਹੀ ਸਕੂਲ ਹੋਊਗਾ ਜਿੱਥੇ ਤੁਸੀਂ ਵਧੀਆ ਆਸਾਨ ਤਰੀਕੇ ਦੇ ਵਿੱਚ, ਸਭ ਤੋਂ ਵੱਡੀ ਗੱਲ ਜਿਹੜੀ ਇਹਨਾਂ ਨੇ ਕਹੀ ਹੈ ਕਿ ਫਰੈਂਡਲੀ ਮਾਹੌਲ ਦਿੱਤਾ ਜਾਂਦਾ ਸਟੂਡੈਂਟ ਨੂੰ, ਕਿ ਕਿਸੇ ਤਰ੍ਹਾਂ ਦਾ ਇਹ ਦਬਾਅ ਜਾਂ ਪ੍ਰੈਸ਼ਰ ਨਹੀਂ ਹੁੰਦਾ ਕਿ ਤੂੰ ਆਹ ਕੀ ਕਰਤਾ, ਆਹ ਕਿਵੇਂ ਕਰਤਾ, ਆਹ ਕੀ ਹੋ ਗਿਆ ਹਨਾ। ਸੋ ਇਸ ਮਾਹੌਲ ਦੇ ਵਿੱਚ ਜੇ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਮੈਨੂੰ ਲੱਗਦਾ ਤੁਹਾਨੂੰ ਇੱਥੇ ਹੀ ਸੰਪਰਕ ਕਰਨਾ ਚਾਹੀਦਾ। ਸੋ ਸੰਪਰਕ ਕਰੋ ਤੇ ਜਲਦੀ ਆਓ, ਪਹਿਲਾਂ ਆਓ ਤੇ ਪਹਿਲਾਂ ਪਾਓ ਹਨਾ ਬਾਈ, ਇਹੀ ਹੈ।
ਹਾਂਜੀ।
Thank you ਬਾਈ, ਤੁਸੀਂ ਟਾਈਮ ਦਿੱਤਾ ਜੀ, ਸ਼ੁਕਰੀਆ।
ਓਕੇ ਜੀ, thank you so much.